ਪਰ ਰਸਤੇ ਦੇ ਨਾ ਘੇਰ ਲਿਆ ਹੋਵੇ ਜੀ।
ਲੋ ਜੀ ਬਾਈ, ਇੱਧਰ ਵੀ ਚੱਲ ਪਿਆ ਹੁਣ ਦੂਜੀ ਸਾਨੂੰ ਘੁੰਮ ਗਿਆ ਪ੍ਰੋਜੈਕਟ। ਮੈਂ ਅਗਲਾ ਤਾਂ ਰੋੜੇ ਲਾਉਣਾ। ਉਹ ਕਾਲੂ ਫੜ ਲਿਆ, ਉਹ ਪੰਗਾ ਲੈਣ ਗਿਆ ਤਾਂ ਲੈ ਕੀ ਹੋ ਗਿਆ? ਉਹ ਇਹਨੂੰ ਪਰ ਰੱਖ,
ਇਹ ਚੌੜ ਕਰਦਾ ਸਾਲਾ, ਬੂਜੇ ਨਾਲ ਵੀ ਪੰਗਾ ਲੈਂਦਾ ਜਾ ਕੇ ਘਰ।
ਇਹ ਪੰਗਾ ਲੈਣ ਗਿਆ ਤੀ ਇਹ ਪਾਸੇ।
ਬਹਿ ਜਾ ਬਹਿ ਜਾ ਬਹਿ ਜਾ, ਇਹ ਸਾਲਾ ਬੀਜੇ ਲਾਉਣੇ ਹਲੇ ਤਾਂ।
ਕਹਿੰਦਾ
ਮੈਂ ਕਹੀ ਨਹੀਂ ਹੈਗੀ ਇਹ ਕਹਾ ਕਹਾ।
ਕਹਾ ਹੈ, ਕਹੀ ਨਹੀਂ ਹੈਗੀ, ਇਹ ਜ਼ੋਰ ਵਾਲਾ ਹੀ ਚਲਾ ਸਕਦਾ। ਪੂਰੀ ਭਰਿਆ ਬਾਈ ਆਪਣੀ। ਲਓ ਜੀ ਬਾਈ, ਮੋਟਰ ਦੀ ਚੱਲਦੀ ਹੈ ਸਫਾਈ ਤੇ ਲੱਗੇ ਵੇ ਸਾਰੇ ਜਾਣੇ ਇਕੱਠੇ ਹੋ ਕੇ ਬਾਈ, ਰਾਜੂ ਬਾਈ, ਵਿੱਕੀ ਬਾਈ, ਸਰਵੀਤ ਬਾਈ। ਮੈਂ ਇੱਕ ਨੂੰ ਫੋਨ ਕਰਿਆ, ਪਾਣੀ ਲੈ ਕੇ ਆਉਂਦਾ। ਤੇ ਇੱਧਰ ਆ ਵੀ ਲੋਡ ਕਰੇ ਪੈਪ ਜੇ। ਬਾਈ ਕਿੰਨੇ ਮਹੀਨੇ ਬਾਅਦ ਸਫਾਈ ਹੋਣ ਲੱਗੀ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਕਿਆ
ਮਹੀਨੇ ਤੋਂ ਗਏ ਉੱਥੇ ਥਾਈਲੈਂਡ ਤੇ ਆਇਆ ਵੀ ਜਿਹੜੀ ਤੈਨੂੰ ਪਤਾ ਨਹੀਂ ਸਫਾਈ ਕਿੰਨੇ ਮਹੀਨੇ ਬਾਅਦ ਹੁੰਦੀ ਹੈ।
ਛੇ ਮਹੀਨੇ ਬਾਅਦ?
ਹੈਂ,
ਸਾਲ ਬਾਅਦ। ਸਾਲ ਤਾਂ ਨਹੀਂ।
ਜਿਹੜੀ ਅਸਲੀ ਦਾ ਅਸਲੀ ਦਾ ਛੇ ਮਹੀਨੇ ਬਾਅਦ ਹੋ ਜਾਂਦੀ ਹੈ, ਉਹ ਤਾਂ ਮਾੜੀ ਮੋਟੀ ਅਸੀਂ ਹੋਰ ਕਰੀ ਜਾਂਦੇ ਆ।
ਨਾ ਨਾ, ਆਹ ਸਫਾਈ ਜਿਹੜੀ ਰੀਝ ਵਾਲੀ ਹੈ ਛੇ ਮਹੀਨੇ ਬਾਅਦ।
ਹੈਂ, ਹਾਂ, ਮੈਂ ਕਹਿੰਦਾ ਵੀ ਇਹ ਹੁੰਦੀ ਛੇ ਮਹੀਨੇ ਬਾਅਦ ਸਾਡੀ। ਹਾਂ, ਜਿਹੜੀ ਉਹ ਮਾੜੀ ਮੋਟੀ ਆ ਵੀ ਉਨੀ ਕੁ ਤਾਂ ਭਾਈ
ਪਰ ਹੁਣ ਸਤਿ ਸ੍ਰੀ ਅਕਾਲ ਜੀ, ਹੁਣ ਤਸੱਲੀ ਬਖਸ਼ ਹੈ।
ਇਹ ਨਾ ਧਾਨਾਂ ਕਰਕੇ ਜਿਹੜਾ ਇਹ ਬਰਸਾਤ ਦਾ ਮੌਸਮ ਹੈ, ਕਣਕ ਨੂੰ ਤਾਂ ਪਾਣੀ ਹਿਸਾਬ ਨਾਲ ਲੱਗਦਾ ਦਿਨ ਵਿੱਚ ਲਾਈ ਜਾਂਦੇ।
ਹਾਂ ਜੀ,
ਹੁਣ ਇੱਥੇ ਦਿਨ ਰਾਤ ਘੁੰਮਣਾ ਪੈਣਾ ਇੱਕ ਵਾਰ, ਤਾਂ ਕਰਕੇ ਫਿਰ ਸਫਾਈ ਜ਼ਰੂਰੀ ਹੈ।
ਜਾਨਵਰਾਂ ਕਰਕੇ
ਫਿਰ ਜਾਨਵਰ ਬੜੀ ਜਾਂਦੇ ਆ, ਉਹਨਾਂ ਦੇ ਹੁੰਦਾ ਖਤਰਾ ਵੀ ਹੁਣ ਇੱਕ ਵਾਰ ਸੱਟ ਜੀ ਹੋ ਜਾਣੀ ਹੈ, ਫਿਰ ਤਾਂ ਸਪਰੇਅ ਕੰਮ ਕਰੀ ਜਾਂਦੀ ਹੈ।
ਸੱਪਾ। ਹੂੰ, ਨਾਲੇ ਨੱਕੇ ਨੁੱਕੇ ਲੋਟ ਆ ਕੇ।
ਫਿਰ ਤਾਂ ਜੇ ਬੱਟਾਂ ਬੁੱਟਾਂ ਸਪਰੇਅ ਕਰਨੀ ਫਿਰ ਇੱਥੇ ਵੱਜੀ ਜਾਂਦੀ।
ਹੂੰ,
ਹੁਣ ਸਪੈਸ਼ਲ ਲਿਆ ਕੇ ਕਰ ਦਿੰਦੇ ਉਰੇ।
ਮੋਟਾ ਚੱਕ ਹੋ ਗਿਆ ਮਾਲ।
ਸਫਾਈ ਦਾ ਉਹ।
ਹਾਂ,
ਉਰੇ ਆ ਪੰਮੂ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਕਿਆ ਕਰਨਾ ਹੈ ਪਿਆ?
ਆ ਵੀ ਕਰਦਾ ਕਰਦਾ ਵਜਨ ਇਹ
ਸਾਜਰੀ ਆ ਜਾਂਦੇ ਖੇਤ ਮਾ, ਘਰ ਜੀ ਨੀ ਲੱਗਦਾ। ਲਾਈਟ ਨੇ ਬਾਈ ਰੰਗ ਰੁੱਤ ਪੰਮੂ ਤੰਗ ਕਰ ਲਿਆ, ਭੱਜੀ ਵੀ ਤੀ ਏਸੀ ਵਾਲੇ ਕਮਰੇ 'ਚ ਹੋ ਗਈ ਗਰਮੀ ਫਿਰ।
ਹਾਂ,
ਕਦੇ ਕੱਥ ਵਾਲਾ ਇੱਧਰ ਨੂੰ ਲਵੇ, ਫਿਰ ਕਦੇ ਉੱਧਰ ਨੂੰ ਲਵੇ। ਇੱਧਰ ਬਾਈ ਨੇ ਬਾਹਰ ਵਾਲੀ ਕਹੀ ਲਈ ਪਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਦੂਈ ਚੱਲਦੀ ਨਹੀਂ ਹੈਗੀ
ਤੇ ਅੱਜ ਚਾਰ ਜੂਨ ਆ ਜੀ। ਜਿਨ੍ਹਾਂ ਜਿਨ੍ਹਾਂ ਨੇ ਅੱਜ ਸ਼ਹਾਦਤਾਂ ਪਾਈਆਂ, ਉਹਨਾਂ ਨੂੰ ਪ੍ਰਣਾਮ ਸਾਡੇ ਵਾਸਤੇ, ਤੇ ਚੜ੍ਹਦੀ ਕਲਾ ਚ ਰਹਿਣ ਜਿਹੜੇ ਉਹਨਾਂ ਦੇ ਪਰਿਵਾਰ ਆ ਪਿੱਛੇ। ਬਾਕੀ ਅਸੀਂ ਤਾਂ ਆਪਣਾ ਕੰਮ ਕਰੀ ਜਾ ਰਹੇ ਜੀ, ਹੌਲੀ ਹੌਲੀ ਠਾਹ ਠੁੱਕ ਕਰੀ ਜਾਂਦੇ।
ਨਾ ਬਾਈ। ਆ ਕਹੀ ਆਹ ਵਧੀਆ
ਤੇ ਇਹ ਜ਼ਿਆਦਾ ਹੋਛੀ ਹੈ, ਹੋਛੀ ਕਹਿਣ ਦਾ ਭਾਵ ਜ਼ਿਆਦਾ ਕੋਟਾ ਹੋਣਾ ਪੈਂਦਾ ਇਹਨੂੰ।
ਤਿੱਖੀ ਆ, ਆਹ ਕਹੀ ਲਈ ਇੱਕ।
ਉਹ ਕਹੀ ਨਿਬੇੜਾ ਘੱਟ ਕਰਦੀ ਆ, ਉਹਦੀ ਚੜਾਈ ਘੱਟ ਆ ਇੰਨੀ ਕੁ, ਇਹ ਡਬਲ ਕੰਮ ਕਰਦੀ ਆ, ਤਾਂ ਕਰਕੇ ਫਿਰ।
ਹੂੰ, ਨਾ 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 ਠੀਕ ਆ। ਦੇਖੋ ਬਾਈ, ਮੋਟਾ ਮੋਟਾ ਇੱਕ ਵਾਰ ਬੂਟੇ ਸੁੱਕ ਬਹੁਤ ਗਏ ਨਾ ਬਾਈ, ਟਾਹਣੀ ਜਿਹੀ ਗਿਰੀ ਜਾਂਦੀ ਹੈ।
ਹੂੰ
ਮੀਂਹ ਨਹੀਂ ਪਏ, ਇਹ ਵੀ ਵਿਚਾਰੇ ਕਿਆ ਕਰੇ। ਪਾਣੀ ਲਾ ਦਿੰਦੇ ਆ, ਪਾਣੀ ਉਹਨਾਂ ਖਾ ਜਾਂਦੇ, ਇਹ ਫੇਰ ਲਾ ਦਿੰਦੇ, ਖਾ ਜਾਂਦੇ ਆ।
ਜਨਰੇਟਰ ਦੇਖ ਲੋ ਕੋ ਸਾਂਝਾ ਦਾ ਹੋਰ ਪਾਣੀ ਪੂਣੀ ਲਾਉਣ ਨੂੰ, ਹੁਣ ਪਨੀਰੀ ਨੂੰ ਪਾਣੀ ਲਾਉਣ ਨੂੰ ਸਾਰੇ ਦੇਖੀ ਜਾਂਦੇ ਵੀ ਕਿਆ ਕਰੀਏ ਕਿਆ ਕਰੀਏ, ਕਦੇ ਇੱਧਰ ਨੂੰ ਫੋਨ ਕਰਦੇ ਕਦੇ ਉੱਧਰ ਨੂੰ।
ਜਨਰੇਟਰ ਬਾਈ ਜੇ ਕਿਸੇ ਪਾ ਕੋਈ ਜਨਰੇਟਰ ਖੜਾ ਹੋਇਆ ਤਾਂ ਕਮੈਂਟਾਂ ਜ਼ਰੂਰ ਦੱਸਿਓ।
ਇਹ ਵੀ ਦੇਖ ਲਓ ਕਿੰਨੇ ਕਿਲੋ ਵਾਟ ਦਾ,
ਬਾਈ ਨੂੰ ਦੱਸ ਬਾਈ ਉਹ ਪਰਾਂ ਨੂੰ ਜਾ ਪਿਆ, ਹੁਣ ਉਹਨੂੰ ਪਤਾ ਸਾਡਾ ਬਿਜਲੀ ਫੋਰਮੈਨ ਤਾਂ ਉਹੀ ਆ।
ਦਸ ਕਿਲੋ ਵਾਟ ਦਾ ਚਾਹੀਦਾ ਹੀ ਹੈ।
ਦਸ ਤੇ ਵੱਧੇ ਚਾਹੀਦੇ ਯਾਰ, ਪੰਦਰਾਂ ਵੀਹ ਦਾ ਹੋਵੇ।
ਪੰਦਰਾਂ ਵੀਹ ਕਿਲੋ ਵਾਟ ਜੇ ਕੋਈ
ਹਾਂ ਹਾਂ, ਪੰਦਰਾਂ ਬਾਰ ਦਾ ਹੋਵੇ, ਵੀਹ ਦਾ ਹੋਵੇ, ਪੱਚੀ ਦਾ ਹੋਵੇ, ਉਹ ਵੀ ਚੱਲੀ ਜਾਣਾ ਸਾਡੇ ਕੋਲ।
ਕੋਈ ਜਨਰੇਟਰ ਕਿਸੇ ਕੋ ਖੜਾ ਹੋਇਆ ਬਾਈ ਦੱਸਿਓ ਕੋਈ ਵਧੀਆ ਹੋਵੇ।
ਵਧੀਆ ਹੋਵੇ।
ਹੂੰ
ਉਹ ਕਿਆ ਹਾਲ ਆ? ਹੈਲੋ, ਉਹ ਕਿਆ ਹਾਲ ਆ?
ਲਓ ਬਾਈ ਭਗਤ ਵੀ ਆ ਗਿਆ ਗੱਡੀ ਲੈ ਕੇ ਆਪਣੀ।
ਤਾਂ ਚੜਾਈਆਂ ਮੱਕੀਆਂ ਵੱਢਦੇ ਆ।
ਮੱਕੀ ਲਈ ਵੀ ਬਾਈ ਇੱਧਰ। ਅੱਛਾ ਉਹ ਸਾਹਮਣੇ ਵਿੱਚੇ ਵਿੱਚ ਟਾਪੋ ਟਾਪ ਗੱਡੀ ਜਾਊ। ਬਾਈ ਨੇ ਦੇਖ ਲਓ ਉਹ ਜਾਣਾ ਭੈਣੀ ਲੱਗ ਬਾਈ ਵਿੱਚੇ ਵਿੱਚ
ਇਹ ਗਲਤ ਰਸਤੇ ਨੂੰ ਆਉਂਦਾ, ਪਰਾਂ ਨੂੰ ਨਹੀਂ ਆਉਂਦਾ ਹੈਗਾ ਰਸਤਾ, ਪਰਾਂ ਨੂੰ ਹੈਗਾ।
ਹੈਗਾ ਭੈਣੀ ਨੂੰ
ਹੂੰ, ਪੱਕੀ ਉਹ ਪੱਕੀ।
ਕੁੱਤਿਆਂ ਦਾ ਡਰਦਾ।
ਕੁੱਤੇ ਬਹੁਤ ਆ ਉੱਥੇ।
ਹੁਣ ਵੀ ਤਾਂ ਉੱਥੇ ਹੀ ਜਾਣਾ।
ਕੁੱਤੇ ਵੀ ਹੈਗੇ ਉੱਥੇ, ਬੇਰੀ ਦੇ ਕੰਡੇ ਜੇ ਵੀ ਗਿਰੇ ਵੇ ਬਹੁਤ ਸਾਰਾ, ਟਾਇਰ ਪੈਂਚਰ ਹੋ ਗਏ।
ਆ ਵੀ ਗੱਲ ਹੈ ਡਰ।
ਆਪਣੇ ਰਸਤੇ ਨੂੰ ਜਾਓ ਹੈਗਾ ਇੱਧਰ ਨੂੰ।
ਉਹ ਇੱਥੇ ਨੂੰ ਭਰੀ ਨਹੀਂ ਨਾ ਆਉਂਦੀ ਹੈਗੀ ਫਿਰ,
ਹਾਂ ਇਹ ਤਾਂ
ਭਰੀ ਲੱਦੇ ਵਜਨ ਹੋ ਜਾਂਦਾ ਫਿਰ ਖੇਤ ਬਾਹੇ ਵੇ ਆ।
ਹਾਂ ਖੇਤ ਬਾਏ 'ਤੇ ਜ਼ੋਰ ਲੱਗਦਾ ਰਸਤਾ। ਚੱਲ ਕੋਈ ਨਹੀਂ।
ਕੋਈ
ਪੰਮੂ ਚਾਬੀ ਤਾਂ ਨਹੀਂ ਹੈਗੀ ਵਿੱਚ ਕਿਤੇ ਗੇਅਰ ਪਾ ਕੇ ਸਿੱਧਾ ਕਰ ਦੇਵੇ, ਚਲਾ ਲੈਂਦਾ ਏ, ਆਉਂਦਾ ਏ। ਗੇਅਰ ਕਿਹੜਾ ਆਹ ਹੈ? ਬਸ ਠੀਕ ਹੈ।
ਵਿਆਹ ਹੈ ਗੇਰ
ਉਹ ਆ ਗਿਆ ਜੀ ਮਹਿਕ ਵੀ ਲੈ ਕੇ ਪਾਣੀ।
ਬਾਹੋ ਪੈ ਕੇ ਪਾਣੀ ਦਾ ਬਚ ਜਾਣਾ ਪੀ ਕੇ ਵੀ।
ਪਾਣੀ ਵੱਜ ਜਾਣਾ ਵੀ ਕੇ
ਹਾਂ,
ਇਹਦਾ ਦਿਮਾਗ ਨਹੀਂ ਉਹਨਾਂ ਦਾ।
ਪਾਣੀ ਵੱਜ ਜਾਣਾ ਵੀ ਕੇ ਬਾਈ ਕਹਿੰਦੇ।
ਨਹਾਉਣ ਜੋਗਾ ਵੀ ਹੈਗਾ ਨਾਲ।
ਨਹਾਉਣ ਜੋਗਾ ਵੀ ਹੈਗਾ ਬਾਈ, ਨਹਾ ਵੀ ਲਈ।
ਅੱਛਾ
ਹੈਲੋ, ਉਹ ਕਿੱਧਰ ਆ?
ਮੇਰਾ ਹੁਣ ਵੇਲੇ ਮੈਂ ਕਿਹਾ ਜਾਂਦਾ ਕਹਿੰਦਾ ਲੜਾ ਕੇ ਲੜਾ।
ਸਰਨੇ ਸਰਦਾਰ ਦੀ ਕਦ ਵੱਢਣੀ ਆ?
ਦੇਖੀ
ਬਾਈ ਕਹਿੰਦਾ ਪਾਣੀ ਜ਼ਿਆਦਾ ਆ ਗਿਆ, ਨਹਾ ਵੀ ਸਕਦੇ ਆ।
ਯਾਰ ਸਾਲਾ ਅੱਜ ਕੰਮ ਨਹੀਂ, ਮੈਂ ਤੈਨੂੰ ਕਿਹਾ ਨਹੀਂ ਨਹੀਂ
ਉਹ ਕਹਿੰਦਾ ਦਸ ਜਣੇ ਆ
ਇੱਕ ਸਿਰੰਜ ਲਿਆਉਣੀ ਦੀ, ਸਿਰੰਜ ਗੈਰ
ਮੈਂ ਸਰਨੇ ਸਰਦਾਰ ਤੇ ਫੜ ਲਵਾਂ।
ਸਿਰਿੰਜ
ਪਰ
ਸਿਰੰਜ ਲਿਆਉਣੀ ਦੀ।
ਸਰਨੇ ਸਰਦਾਰ ਤੇ ਫੜ ਲਵਾਂ।
ਪਰ ਭਰ ਕੇ ਲਾ ਦੇਣਾ ਤਾਂ ਮੈਂ।
ਹਾਂ, ਭਰ ਕੇ ਨਾਰ ਚ ਲਾ ਦੇਣਾ ਤਾਂ।
ਹਾਂ ਛੇਤੀ ਅਸਰ ਕਰਨਾ ਤਾਂ ਪਾਣੀ ਨੇ।
ਠੀਕ ਆਇਆ ਬਾਈ।
ਇਹ ਗਲਤੀ ਬਾਈ ਇਹਦੀ ਨਹੀਂ ਹੈਗੀ, ਜਿਹਨੇ ਫੋਨ ਕਰਕੇ ਤੇ ਪਾਣੀ ਮੰਗਾਇਆ ਉਹਦੀ ਆ।
ਹਾਂ ਦੇਖ ਲੈਂਦਾ, ਨਹੀਂ ਤੈਨੂੰ ਕਿਹਾ ਨਹੀਂ, ਮੇਰੇ ਤਾਂ ਸਾਲਾ ਕੰਮ ਬਹੁਤ ਬਹੁਤ ਬੰਦਿਆਂ ਨੂੰ ਜਾਣਾ
ਉਹਦੀ ਗਲਤੀ ਹੈ ਬਾਈ,
ਦੱਸਦਾ ਵੀ ਇੰਨੇ ਬੰਦੇ ਭਾਈ ਉਰੇ।
ਹਾਂ, ਉਹਨੂੰ ਕਹਿੰਦਾ ਵੀ ਡੋਲੀ ਪਾਣੀ ਦੀ ਭਰ ਕੇ ਲਿਆ ਬਰਫ਼ ਪਾ ਕੇ ਵਿੱਚ,
ਫੜ ਲਵਾਂ, ਦੇਖ ਲੈ, ਕੋਈ ਨਹੀਂ, ਕੱਲ ਜੇ
ਇਹ ਵੀ ਗੱਲ ਹੈ ਬਾਈ।
ਸਮਝਿਆ?
ਹੋਇਆ ਮੈਂ ਤੇ ਲੈ ਲਈ ਫਿਰ।
ਮੈਂ ਤਾਂ ਇਹਨੂੰ ਕਿਹਾ ਵੀ ਪਾਣੀ ਲਿਆ, ਮੋਟਰ 'ਤੇ ਸਫਾਈ ਕਰਦੇ ਆ। ਬੰਦੇ ਨੀ ਦੱਸ ਓਏ, ਗਲਤੀ ਆ ਹੋ ਗਈ ਬਾਈ। ਕਾਲੂ ਪਹੁੰਚ ਗਿਆ,
ਲੈ ਲੈਂਦਾ ਘੱਟ ਮਾੜਾ ਮੋਟਾ ਕਰ
ਕਾਲੂ ਪਹੁੰਚ ਗਿਆ ਬਾਈ। ਹਾਂ ਮੰਮੂ ਪਾਣੀ ਪੀਣਾ ਤੁਹਾਨੂੰ ਕਿ ਮੈਨੂੰ ਵੀ ਦੇ ਦੇ।
ਲੈ ਫੜ ਗਲਾਸ।
ਲੈ ਲੈ ਲੈ
ਮੈਂ ਇਹਨਾਂ ਨੇ ਸਾਨੂੰ ਪਤਾ ਗਲਾਸ ਗਲਾਸ ਆਉਣਾ ਇੱਥੇ।
ਜ਼ਿਆਦਾ ਵੱਲ ਧਿਆਨ ਨਾ ਕਰਿਓ। ਦੇ ਦੇ ਤੂੰ ਤਾਂ ਸਾਲਾ ਹਲ ਨੂੰ ਜੁੜਿਆ ਪਤਾ ਦੇ ਦੇ।
ਇਹ ਤਾਂ ਸਾਨੂੰ ਬਹੁਤ ਸਿਆਲ ਲੱਗਦੀ ਹੈ।
ਹਾਂ
ਇਹ ਨਜ਼ਾਰਾ ਲੈਂਦਾ ਮੋਟਰ ਪਰ, ਘਰ ਦੋ ਰੋਟੀਆਂ ਖਾ ਕੇ ਸਰ ਜਾਣਾ। ਇੱਥੇ ਛੱਤੀ ਪ੍ਰਕਾਰ ਦੇ ਪਕਵਾਨ ਖਾਂਦਾ, ਕਦੇ ਸਮੋਸੇ ਆ ਗਏ, ਕਦੇ ਕੁੱਕੜੀਆਂ ਆ ਗਈਆਂ।
ਪੰਮੋ ਅੱਜ ਕੁੱਕੜੀ ਮਿਲ ਗਈ?
ਇਹ ਕਿੱਥੇ ਮੋਟਰ ਪਰ ਤੇ ਚੱਲ ਜੂ।
ਅੱਜ ਮਿਲ ਗਈ ਕੁੱਕੜੀ ਕਿ ਮਿਲੀ ਨਹੀਂ? ਅੱਜ ਨਹੀਂ ਬਾਈ ਮਿਲੀ ਹੈਗੀ ਕਹਿੰਦਾ ਕੁੱਕੜੀ।
ਮਿਲੂਗੀ, ਟਾਈਮ ਲੱਗੂ ਹਲੇ।
ਹਾਂ ਆਉਂਗੀ।
ਹਜੇ ਚੜਾਵਾ ਚੜਾ ਨਹੀਂ,
ਪਾਣੀ ਪੀ ਲੈ ਬਾਈ ਓਏ।
ਜਾਂ ਚੜਾਵਾ ਚੜੂਗਾ ਜਦ ਗੱਲ ਬਣਨੀ। ਹਾਂ
ਪੀ ਲੈ ਘੁੱਟ ਜਾ ਪੀਣਾ ਤਾਂ।
ਲੈ ਪਾ ਪੀ ਲਾ ਜੀ, ਨਹਾਉਣਾ ਨਹਾ ਲਾ। ਓ ਪੀਣਾ ਪੀ ਲੈ, ਨਹਾਉਣਾ।
ਪਰ ਰਸਤੇ ਦੇ ਨਾ ਘੇਰ ਲਿਆ ਹੋਵੇ ਦੂਰ
ਲੋ ਜੀ ਬਾਈ ਇੱਧਰ ਵੀ ਚੱਲ ਪਿਆ ਹੁਣ ਦੂਈ ਸਾਨੂੰ ਘੁੰਮ ਗਿਆ ਪ੍ਰੋਜੈਕਟ। ਮੈਂ ਅਗਲਾ ਤਾਂ ਰੋੜੇ ਲਾਉਣਾ, ਪਾਪਾ ਜੀ ਪਹੁੰਚ ਗਏ।
ਇਹ ਤੀ ਪਨੀਰੀ ਭਰਨੇ ਵਾਲੀ ਹੈ।
ਹਾਂ ਸੱਟ ਨਾ ਖਾ ਲਈ, ਜਿੱਥੇ ਮਰਜੀ ਘੁੰਮੀ ਜਾ। ਕਾਲੂ ਉੱਧਰ ਪੰਗਾ ਲੈਣ ਗਿਆ, ਡਰਦਾ ਵੀ ਆ ਪੰਗਾ ਲੈਂਦਾ ਵੀ ਆ। ਮੈਂ ਕਹਿ ਰਿਹਾ ਥੱਲੇ ਦੇਖਣੇ ਪੈਣੇ, ਬਾਕੀ ਤਾਂ ਆਪਾਂ ਨੇ ਕੱਢਤੇ ਪੰਜੀ ਲੈ ਕੇ ਜੇ ਕੋਈ ਹੋਇਆ ਰੋੜਾ।
ਹੂੰ
ਸਫਾਈ ਚੱਲਦੀ ਹੈ ਸਫਾਈ।
ਹੋਰ ਯਾਰ
ਤੂੰ ਕਹ ਬਾਈ ਇਹ ਜਨਰੇਟਰ ਚਾਹੀਦਾ ਤੇ ਹੋ
ਨਾ ਖੜੀ ਆ ਹਲੇ ਤਾਂ।
ਹੋ ਕਾ ਬਾਈ ਇਹ ਜਨਰੇਟਰ ਪਨੀਰੀ ਭਰ।
ਦੇਖਦਾ ਕਾਲੇ ਵਾਲੇ ਟਰੈਕਟਰ ਪਾਉਂਗਾ ਉਹਨੂੰ
ਹੈਲੋ
ਇੱਧਰ ਵੀ ਸੁਣ ਲੈ ਭਾਈ।
ਟਰਾਲੇ ਨੂੰ, ਉਹ ਬਿੰਦਰ ਨੂੰ ਛੱਡ ਦੂੰਗਾ, ਲੇਜ਼ਰ ਕਰ ਦੂੰਗਾ।
ਮੈਂ
ਮੇਰਾ ਉਹਦਾ ਵੀ ਕੰਮ ਸਾਲਾ ਵਿੱਚੇ ਖੜਾ ਏ।
ਉਹ ਤਾਂ ਠੀਕ ਆ। ਕਹ ਜੇ ਜਨਰੇਟਰ ਚਾਹੀਦਾ ਮੈਂ ਤੇਲ ਪਾ ਕੇ ਲਾ ਲਓ ਟਰੈਕਟਰ 'ਚ।
ਉਹ ਚੱਲਿਆ ਤਾਂ ਲੈਣ ਸਾਲਾ ਮੋਟਰਸਾਈਕਲ ਜਵਾਬ ਦੇ ਗਿਆ। ਆਹ ਮੋਟਰਸਾਈਕਲ ਪਲੱਗ ਪਰ ਜ਼ੋਰ ਮਾਰਦਾ, ਪਲੱਗ ਟੁੱਟ ਗਿਆ।
ਚਲੋ
ਉਹ ਕਾਲੂ ਨੂੰ ਕਿਆ ਹੋ ਗਿਆ ਉੱਧਰ? ਉਹ ਕਾਲੂ ਫੜ ਲਿਆ, ਉਹ ਪੰਗਾ ਲੈਣ ਗਿਆ ਤਾਂ ਲੈ ਕਿਆ ਹੋ ਗਿਆ? ਉਹ ਇਹਨੂੰ ਪਰ ਰੱਖ,
ਦੰਦ ਮਾਰੇ ਸਾਲੇ ਨੇ ਇਹਦੇ।
ਇਹ ਚੌੜ ਕਰਦਾ ਹੋਇਆ ਸਾਲਾ, ਬੂਜੋ ਨਾਲ ਵੀ ਪੰਗਾ ਲੈਂਦਾ ਜਾ ਕੇ ਘਰ।
ਇਹ ਪੰਗਾ ਲੈਣ ਗਿਆ ਤੀਏ ਪਾਸੇ।
ਬਹਿ ਜਾ ਬਹਿ ਜਾ ਬਹਿ ਜਾ। ਇਹ ਸਾਲਾ ਵੀਜ਼ੇ ਲਾਉਣੇ ਹਲੇ ਭਾਵੇਂ ਕੈਨੇਡਾ ਦੇ। ਤੂੰ ਕਿਆ ਕਰਨ ਗਿਆ ਉੱਥੇ?
ਜੀਭ ਬਾਤ ਤਾਂ ਨਹੀਂ ਵੱਜਿਆ, ਮੈਂ ਕਿ ਦੇਖੀ
ਦੰਦੀ ਵੱਢੀ ਸਾਲੇ ਨੇ ਇਹਦੇ ਤੇ।
ਬਚਾਅ ਹੋ ਗਿਆ ਫੇਰ ਵੀ ਚੱਲ।
ਇਹ ਪੰਗੇ ਲੈਂਦਾ ਸਾਡੇ ਵਾਲੇ ਕੁੱਤੇ ਨਾਲ ਵੀ ਬੰਨੇ ਹੋਏ, ਉੱਥੇ ਜਾਂਦਾ ਭੱਜ ਕੇ ਸਿੱਧਾ ਉਹਦੇ ਕੋਲ ਨੂੰ ਜਿੱਦਣ ਖੁੱਲਾ ਮਿਲਿਆ।
ਤੇ ਬਾਈ ਬੰਨੇ ਵੀ ਬੰਨੇ ਵੀ ਚੀਜ਼ ਕੇ ਪੰਗੇ ਲੈਂਦਾ ਹੈ।
ਉਹੀ ਭੁਲੇਖਿਆ ਨੇ ਹੁਣ ਉਹਦੇ ਨਾਲ ਪੰਗਾ ਲੈ ਲਿਆ ਵੀ ਉਹ ਵਿਚਾਰਾ ਬੰਨਿਆ ਵਾ।
ਸੁੱਕੇ ਦੇ ਕੇ ਪੰਗਾ ਲੈ ਲਿਆ। ਕਿੱਥੇ ਗਿਆ ਉਹ?
ਉਹ ਗਿਆ ਵਾ।
ਸਿੱਧੀ ਲੱਗਦੀ ਹੈ ਉਹਦੀ ਪੂੰਛ, ਸਿੱਧੀ ਲੱਗਦੀ ਹੈ ਮੈਨੂੰ।
ਦੇਖਿਓ ਕਿਤੇ ਵੀ ਇਹਦੇ ਨਾਲ ਲਾਉਣਾ ਪਵੇ ਧਰਮਰਾਜ ਨੂੰ, ਗੱਡੀ ਚੜਾਉਣਾ ਪਵੇ ਕਿਤੇ ਅੱਜ।
ਹਲਕੇ ਮੈਂ ਲਾਦਾ ਉਹਦੀ ਪੂਛ ਸਿੱਧੀ ਲਾਦੀ ਆ।
ਮੈਨੂੰ ਲੱਗਦਾ ਸਾਲਾ
ਜਿਹੜੇ ਸਾਂਗਾ ਭੱਜਦਾ ਉਹ।
ਹਾਂ ਲਓ ਜੀ ਬਾਈ, ਲਾਸਟ ਵਾਰ ਦੀ ਬੱਲੀ ਰਹਿ ਗਈ, ਕੰਮ ਗਿਆ ਨਿਬੜ ਬਾਈ। ਦੋ ਘੰਟੇ
ਐਨ ਪੂਰੇ ਕੱਢ ਕੇ ਐਨੀ ਕੁ ਵਰਜਿਸ਼ ਸਵੇਰ ਟਾਈਮ ਹੋਣੀ ਚਾਹੀਦੀ ਹੈ ਡੇਲੀ।
ਹਨਾ, ਦੋ ਘੰਟੇ ਲੱਗ ਗਏ ਬਾਈ, ਪਰ ਕੰਮ ਨਿਬੜ ਗਿਆ।
ਅਮਨ ਨੇ ਨਹੀਂ ਲਾਇਆ ਜੀ, ਅਮਨ ਨੇ ਪੰਦਰਾਂ ਮਿੰਟ ਲਾਇਆ। ਬ- ਮੈਂ ਉਹ ਕੈਮਰਾ 'ਚ ਘੁਮਾ ਕੇ ਦੋ ਘੰਟੇ ਲੱਗ ਗਏ। ਦੋ ਘੰਟੇ ਦਾ ਜੀ ਇਹ ਘੁੰਮਦੀ ਫਿਰਦਾ ਆਲੇ ਦੁਆਲੇ, ਕਦੇ ਜਨਰੇਟਰ ਲਿਆਉਂਦਾ, ਕਦੇ ਛੱਡਿਆ ਹੁੰਦਾ, ਚੱਲਿਆ ਹੈ ਨਹੀਂ।
ਚੱਲਿਆ ਹੈ ਨਹੀਂ ਬਾਈ ਇਹ।
ਤਾਂ ਹੀ ਤਾਂ ਅੱਕ ਦੇ ਅੱਕ ਹੁਣ ਮ- ਉਹ ਤਾਂ ਕਹਿੰਦੇ ਵੀ ਅੱਕ ਚੱਬਣਾ ਪੈਣਾ, ਹੁਣ ਲਿਆਉਣਾ ਹੀ ਪੈਣਾ।
ਹੂੰ, ਲਿਆਉਣਾ ਪੈਣਾ। ਚੱਪਲਾਂ ਬਾਈ ਮੇਰੇ ਸਰ ਵੀ ਨੇ ਲੈ ਲਈਆਂ, ਉਹ ਸਵਾਹ ਜੀ ਬਿਮਾਰੀਆਂ ਕਹੀਆਂ ਮੈਂ।
ਬਾ ਉਹੀ ਮਾਰ ਕੇ ਲਿਬੜ ਕੇ ਆ ਕੇ ਬਹਿ ਗਿਆ ਉਰੇ। ਬਈ ਅਮਨ ਨੇ ਕੰਮ ਬਹੁਤ ਕਰਿਆ ਨਾ, ਅਮਨ ਨੇ ਬਹੁਤ ਕੰਮ ਕਰਿਆ।
ਹਾਂ, ਆਮਣੇ ਦਾ ਕਿਆ ਅੰਤ ਹੈ।
ਉਹ ਬੰਦਾ ਦਿੱਤਾ ਵੇ ਇੱਕ।
ਹਾਂ।
ਹਾਂ, ਇੱਕ ਹੋਰ ਲਿਆਂਦਾ ਲਾ ਪਾਣੀ ਵਾਲਾ ਉਹ ਵੀ
ਇੱਕ ਹੋਰ ਪਾਣੀ ਵਾਲਾ ਉਹਦਾ ਪਾਣੀ ਦੇ ਕੇ ਚਲ ਗਿਆ।
ਮੈਂ ਮੈਂ ਘਰ ਤੇ ਕਹਿ ਕੇ ਭੇਜ ਦੇ ਵੀ ਕੰਮ ਨੂੰ ਹੱਥ ਘੱਟ ਪਾਇਓ, ਵਜਨ ਵਾਲਾ ਕੰਮ ਨਾ ਕਰਿਓ।
ਹਾਂ।
ਆਹੋ ਕੰਮ ਕਰਿਆ ਪੰਮੂ, ਕੰਮ ਕਰਿਆ ਤਾਂ ਕਿਆ ਕਰਿਆ?
ਨਿਆਣੇ ਆ। ਆ ਦੇਖ, ਆ ਦੇ ਕੇ ਉਹ ਦਿਖਾਉਂਦਾ ਮੈਂ ਕਿਹਾ ਤੈਨੂੰ ਵਿਆਹ ਕੰਮ ਕਰਿਆ ਵਾ।
ਹਾਂ ਹਾਂ ਪੰਮੂ, ਉਹ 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 ਦੇ ਉਹ ਟਾਹਣੀ ਚ ਗਿਰਿਆ ਚੱਕ ਕੇ ਉੱਥੇ ਪਾਪਾ ਕੋਲ, ਉਹਰੇ ਪਈ ਆਰੇ ਨਾ ਮੂਰੇ ਪੂਰੇ ਆਰੇ ਸੁੱਕੀ ਵੀ।
ਹਾਂਜੀ ਡੀਸੀ ਜੀ,
ਹਾਂ ਲੈ ਜਾ,
ਪਤਾ ਨਹੀਂ ਯਾਰ, ਬਾਈ ਤਾਂ ਛੇ ਵਜੇ ਦਾ ਗਿਆ ਵਾ ਉੱਥੇ ਨੂੰ ਅੱਜ।
ਆ ਕੁੱਕੜੀ ਵੀ ਲੈ ਜਾ। ਹਾਂ
ਉਹ ਆਦਾ ਬਾਲਣ ਰੱਖਿਆ ਯਾਰ, ਟੁਕੜੇ
ਠੀਕ ਆ ਬਾਬੇ, ਠੀਕ ਆ।
ਹਾਂ ਕੁੱਕੜੀ ਬਣਾਣੀ, ਉਹ ਵੀ ਲੈ ਜਾ ਅੰਡਾ ਜਾ।
ਭੁੰਨਣ ਜਾ ਉਰੇ ਚੱਕ।
ਚੱਲ ਲੈ ਜਾ। ਲਓ ਜੀ ਬਾਈ, ਜਨਰੇਟਰ ਵੀ ਆ ਗਿਆ, ਪੂਰੀ ਬਾਈ ਵਾਲਾ ਲੈ ਕੇ ਆਏ ਫਿਰ। ਉਹ ਬਾਈ ਹੈ ਤਾਂ ਹੈ ਤਾਂ ਉਹ ਵੀ ਆਹੀ ਮਾਡਲ ਦਾ ਜਿਹੜਾ ਪਹਿਲਾਂ ਲੈ ਕੇ ਆਏ ਤੇ,
ਲਿਫਟ ਚੱਕ ਦੇ ਮਾੜੀ,
ਯਾ ਜਨਰੇਟਰ ਤਾਂ ਇਹ ਜਿਹੇ ਹੁੰਦੇ ਆ।
ਇੰਨਾ ਕੇ ਤਾਂ ਉਹ ਵੀ ਛੋਟਾ ਜਿਹਾ,
ਰੱਖ ਦੇ, ਰੱਖ ਦੇ, ਰੱਖ ਦੇ ਲਿਫਟ, ਰੱਖ ਦੇ।
ਪੁਰਾਣੇ ਮਾਡਲ ਵਾਲਾ ਬਾਈ ਇਹ।
ਥੱਲੇ ਰੱਖ ਜਨਰੇਟਰ।
ਉਹ ਅੰਡਾ ਲੈ ਲਿਆ
ਇਹਦੇ ਤੇ ਸੱਟ ਮਾਰ, ਇਹਦੇ ਤੇ ਸੱਟ ਮਾਰ।
ਬਾਈ, ਗੁੱਲਾ ਕੱਢ ਲੈ ਗੁੱਲ।
ਵਾਹ ਵਾਹ ਵਾਹ।
ਆਹ ਘਟ ਗਿਆ ਜਗਾੜ ਸਿਰੇ ਪਰੇ ਆ ਬੁੱਲਾ ਪਰੇ। ਉਹ ਡੰਡਾ ਪਾ ਇਹਦਾ ਪਹਿਲਾਂ, ਡੰਡਾ ਪਾਏ ਕਾਸਾ ਸਿਰੇ ਹੀ ਲੱਗਿਆ ਵਾ।
ਹਾਂ।
ਇੱਥੇ ਆਉਣੇ ਆ ਸ਼ਾਮ ਨੂੰ।
ਲਾਈਟ ਨਹੀਂ ਆਈ ਬਾਈ, ਰਾਤ ਦੀ ਹਨੇਰੀ ਆਈ ਪਈ, ਉਹਦੇ ਕਰਕੇ ਸਾਰੇ ਜਨਰੇਟਰ ਲਾਉਣ ਲੱਗੇ ਪਏ। ਮਲਕੀਤ ਬਾਈ ਵੀ, ਭੂਰੀ ਵੀ ਭਰ ਕੇ ਆਇਆ, ਦੂਆ ਮੁੰਡਾ ਵੀ ਭਰ ਕੇ ਆਇਆ, ਉਹਦੇ ਵੀ ਲੱਗਣ ਲੱਗਿਆ ਏ।
ਲੈ ਲੈ ਬਾਈ, ਲਾਈਟ ਬਗੈਰ ਕਿੰਨਾ ਔਖਾ ਜਾਂਦਾ ਜੀ।
ਹੋਰ ਲੈ ਲੈਣਾ
ਕਹਿੰਦਾ ਜੀ ਜਨਰੇਟਰ ਜਗਾ ਤੇ ਲਾਈਟ ਤਾਂ ਪੂਰੀ ਆਉਂਦੀ ਨਹੀਂ, ਹਨੇਰੀ ਕੰਮ ਖਰਾਬ ਕਰਦੀ।
ਕਰਦਾ। ਹਵਾ ਹਵਾ ਬਹੁਤ ਆਈ ਹੈ।
ਹਾਂ, ਹਵਾ ਨੇ ਕੰਮ ਖਰਾਬ ਕਰਤਾ। ਹਾਂ ਪੰਮੂ ਜੀ, ਉਰੇ ਆ ਕੇ ਦੱਸ, ਭੁੱਖ ਭੁੱਖ ਲੱਗ ਗਈ? ਕਰਨ ਚੱਲੀਏ?
ਬਾਕੀ ਫਿਰ ਤੁਹਾਨੂੰ ਬਾਅਦ
ਲੱਗ ਗਈ ਨਾ ਭੁੱਖ? ਲੱਗ ਗਈ ਯਾਰ, ਢਿੱਡ ਖਾਲੀ ਆ। ਹਾਂ ਚੱਲੀਏ ਕਰ ਨੂੰ ਰੋਟੀ ਖਾ ਕੇ ਆ ਜੂਗੇ। ਹਾਂ ਜਾਣਾ ਨਹੀਂ, ਮਰਜ਼ੀ ਆ ਤੇਰੀ। ਫਿਰ ਮੈਂ ਖਾਇਆ ਵਾਂ
ਸਾਰਾ
ਮੰਜਾ ਚੱਕਣਾ ਪੈਣਾ ਮੈਨੂੰ ਲੱਗਦਾ।
ਉਧਰ ਲੋਕ ਲੱਗਿਆ ਵਾ ਨਾ।
ਕਹਿੰਦਾ
ਮੈਂ ਕਹੀ ਨਹੀਂ ਹੈਗੀ ਇਹ ਕਹਾ ਕਹਾ।
ਕਹਾ ਹੈ, ਕਹੀ ਨਹੀਂ ਹੈਗੀ, ਇਹ ਜ਼ੋਰ ਵਾਲਾ ਹੀ ਚਲਾ ਸਕਦਾ। ਪੂਰੀ ਭਰਿਆ ਬਾਈ ਆਪਣੀ।
ਹਾਂ, ਜਦ ਤੈਨੂੰ ਕਿਹਾ ਤਾਂ ਜਦ ਮੰਨਿਆ ਨਹੀਂ ਹੈਗਾ, ਜਦ ਭੱਜ ਜਦ ਭੱਜਿਆ ਫਿਰੀ ਗਿਆ, ਜਦ
ਇਹਨੂੰ ਜ਼ੋਰ ਨਹੀਂ ਲੱਗਦਾ ਹੈ।
ਚੱਲ ਲੋਟ ਆ ਗਿਆ, ਭਰ ਗਿਆ ਪੂਰੇ ਹੀ ਭਰ ਜਾਣੀ, ਟੈਨਸ਼ਨ ਕਰ ਲੈਂਦਾ।
ਭੱਜਿਆ ਫਿਰੀ ਗਿਆ, ਮਰ ਗਿਆ।
ਭਰ ਕੇ ਛੱਡਾਂਗੇ ਜਾਂ ਹੁਣ ਲਾਇਆ ਦਿੱਤਾ ਅਗਲਾ।
ਪੂਰੀ ਇੱਕ ਜਨਰੇਟਰ ਫੇਲ ਹੋ ਰਿਹਾ ਹੁਣ, ਤੇਰੇ ਵਾਲਾ ਦੇਖਦੇ ਉਰੇ ਪਾਸ ਆ ਕਿ ਫੇਲ ਹੈ।
ਪਾਸ ਆ
ਉਹ ਤੂੰ ਇੱਧਰ ਆ ਜਾ indian
ਹੁਣ ਤੈਨੂੰ ਤਾਂ ਹੀ ਬੁਲਾਇਆ, ਆਪਣੇ ਤਾਰ ਆਪੇ ਬਦਲੀ ਜੇ
ਨਾ ਹੈਗਾ।
ਕਾਹਦੇ ਫੇਲ ਹੋ ਗਏ?
ਹੈ।
ਅਸੀਂ
ਕਾਹਦੇ ਫੇਲ ਹੋਏ?
ਪਰ ਚੱਲਿਆ ਨਹੀਂ ਹੈਗਾ, ਪਤਾ ਨਹੀਂ ਕਿਆ ਗੱਲ ਹੈ।
ਚੱਲੇ, ਮੋਟਰ ਨਹੀਂ ਚਲਾਈ ਨਾ,
ਦੂਆ ਤਾਰ ਤੂਰ ਦਾ ਚੱਕਰ ਤਾਂ ਕੋਈ।
ਪਤਾ ਨਹੀਂ ਤਾਰਾਂ ਦਾ ਚੱਕਰ ਲੱਗਾ, ਮੋਟਰ ਚਲਾਈ ਨਹੀਂ, ਸਾਰੇ ਫੇਸ ਫੂਸ ਘੁਮਾ ਕੇ ਦੇ ਦੇ, ਚਲਾਈ ਨਹੀਂ ਹੈਗੀ।
ਹਾਂ,
ਫਿਰ ਮੋਟਰ ਚਲਾਈ ਵੀ
ਤਾਰਾਂ ਵੀ ਯਾਰ ਮੜ ਮੜੀਆਂ।
ਹਾਂ ਬਾਈ, ਅਸੀਂ ਤਾਂ ਪੱਕਾ ਕੰਮ ਕਰਿਆ ਵਾ ਕੁੰਡੀ ਵਾਲਾ।
ਅਸੀਂ ਤਾਂ ਕੰਮ ਦਾ ਪੱਕਾ ਕਰਿਆ ਵਾ, ਜਨਰੇਟਰ ਵਾਲੇ ਦਾ ਕੱਚਾ ਕਰਿਆ।
ਹੂੰ
ਉਹ ਤਾਂ ਇੱਕ ਅੱਧੇ ਦਿਨ ਜਨਰੇਟਰ ਦੀ ਲੋੜ ਪੈਂਦੀ ਹੈ, ਕਿਹੜੇ ਨਹੀਂ ਪੈਂਦੀ ਆ।
ਪੂਰੀ ਬਾਈ ਮਾਤਾ ਪਾਸ ਹੋ ਗਿਆ ਜਨਰੇਟਰ ਲਿਆਉਣਾ
ਆ ਖੜਾ ਹੀ ਮੇਰੇ ਵਾਲਾ ਹੀ ਪਾ ਲੇਗਾ, ਘਰਾਂ ਵੀ ਤਾਂ ਖੜਾ ਹੀ ਹੈ, ਮਿਹਰ ਲੈ ਜਾਂਦਾ ਦੋ ਘੱਟੋ ਘੱਟ ਉਹਨੇ ਬਰਸਾਤ ਤੇ ਬਾਅਦ ਛੱਡ ਕੇ ਜਾਣਾ ਦੇ ਲੈ ਜਾ ਕੇ।
ਹੈ। ਨਾ ਨਾ ਠੀਕ ਆ ਤੇਰਾ ਆਹ।
ਸਾਨੂੰ ਕਿਹੜੇ ਲੋੜ ਪੈਂਦੀ ਇਹਦੀ ਕਿ ਨਹੀਂ ਚਾਚਾ?
ਹਾਂ ਨਾ ਨਾ ਲੋੜ ਪੈ ਆ ਪਈ ਵੀ ਉਹ ਲੈ
ਲੋੜ ਆ ਹੁਣ ਪਈ ਵੀ ਉਹ ਤਿੰਨੇ
ਹੁਣ
ਲੈ।
ਘਰਾਂ ਦਾ ਕੰਮ ਸਾਰਦਾ, ਗੱਲ ਤਾਂ ਉਹੀ ਹੈ ਨਾ।
ਤਾਂ ਮਾੜੀ ਮੋਟੀ ਆ, ਇੰਨੀ ਲੋੜ ਥੋੜਾ ਪੈਂਦੀ ਆ।
ਭਜੂ ਨਾ ਠੂ ਪੈ ਗਈ ਨਾ
ਬਾਹਰ ਸਾਡੇ ਚੱਲਦੇ ਹੀ ਨਹੀਂ, ਚਲਾਈ ਜਾਂਦੇ, ਤੇਲ ਕਿੱਥੇ ਪੂਰਾ ਕਰੂਗਾ? ਇਹਦਾ ਬਟਨ ਲੱਗਿਆ ਹੋਈ ਚੱਲਦਾ।
ਹੈ ਪੂਰੀ।
ਤੇ ਕਿਹੜਾ ਪੂਰਾ ਕਰ
ਇਹਦਾ ਪਨੀਰੀ ਪਨੂਰੀ ਭਰ ਸਕਦੇ ਆ।
ਹਾਂ
ਇਹ ਕਿਤੇ ਸੌਖਾ ਹੈ, ਤਿੰਨ ਕੁ ਲੀਟਰ ਘੰਟੇ ਦਾ ਖਾਣਾ ਤਿੰਨ ਸੌ ਦਾ ਹੈ।
ਹਾਂ ਇਹ ਚਲਾਉਣਾ ਕਿਹੜਾ ਸੌਖਾ ਪੂਰੀ।
ਤਾਂ ਹੀ ਕਹਿੰਦਾ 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 ਮੈਂ ਜਨਰੇਟਰ ਲਿਆਉਣਾ, ਤਾਂ ਹੀ ਕਹਿੰਦਾ ਕਹਿੰਦਾ ਜਨਰੇਟਰ।
ਹਾਂ, ਇਹ ਨਹੀਂ ਇਹਦੇ ਚੱਲਦਾ ਸਕਦਾ। ਇਹ ਤਾਂ ਹੁਣ ਸਾਨੂੰ ਪਨੀਰੀ ਨੂੰ ਅੰਮ੍ਰਿਤਸਰ ਦੇ ਨੂੰ ਭਰਨਾ ਪੈਣਾ।
ਹਾਂ
ਸਹੀ ਗੱਲ ਹੈ ਜੀ,
ਹਾਂ ਚਲਾਵਾਂ
ਹਾਂ, ਜੇ ਸਾਨੂੰ ਐ ਪਤਾ ਲੱਗ ਜਾਏ ਦਸ ਵਜੇ ਆਉਂਦੇ ਸੀ, ਫੇਰ ਵੀ ਨਾ ਚਲਾਈਏ।
ਫੇਰ ਵੀ ਨਾ ਚਲਾਈਏ।
ਹਾਂ,
ਹਾਂ, ਅੱਜ ਪਤਾ ਨਹੀਂ ਵੀ ਹੁਣ ਲਾਈਟ ਆਈ ਗਈ ਹੋਈ ਹੈ, ਪ- ਹਵਾ
ਤਿੰਨ ਲੀਟਰ ਖਾਂਦਾ ਬਾਈ।
ਪਤਾ ਨਹੀਂ,
ਕਰਕੇ ਵੀ ਖਬਰ ਕਦ ਆਉਣੀ ਹੈ ਇਹਦੇ
ਹੁਣ
ਹੂੰ ਤਾਂ ਕਰ
ਕਰਕੇ।
ਤਾਂ ਸੜਕ ਪਰ ਬਹਿ ਜਾ, ਕੱਲੇ ਕੱਲੇ ਜ਼ਿਮੀਦਾਰ ਦਾ ਪਤਾ ਲੱਗ ਜੂ ਕਿਹਦੇ ਕੋਲ ਜਨਰੇਟਰ ਹੈਗਾ ਕਿਹਦੇ ਕੋਲ ਨਹੀਂ, ਹਰੇਕ ਟਰੈਕਟਰ ਕੱਢੀ ਫਿਰਦਾ। ਆ ਦੋ ਦਿਨ ਦੀ ਲਾਈਟ,
ਹਾਂ ਪਨੀਰੀਆ ਕਰਕੇ ਹੈ ਪੂਰੀ।
ਸੱਚੀ ਗੱਲ ਹੈ।
ਦੋ ਦਿਨ ਦੀ ਲਾਈਟ ਨਹੀਂ ਹੱਥ ਖੜੇ ਕਰਾਤੇ।
ਚੱਲਦਾ ਬਾਈ
ਆਟੋਮੈਟਿਕ ਗੇਅਰ ਦੇ ਦਾ ਪਤਾ ਲੱਗ ਜਾਣਾ ਬੰਦੇ।
ਉਹ ਇਹਨੂੰ ਲੋਹ ਤਾਂ ਨਹੀਂ ਲਾਉਣਾ ਪੈਣਾ।
ਨਾ,
ਲੋ ਲਾਉਣਾ ਪੈਣਾ, ਲੋ ਲਾ ਦੇ।
ਦੋ ਵਜੇ ਬੋਲੇ
ਲਾ ਦੇ, ਚੱਲ ਇਹਦਾ ਕਰ ਲੈ ਕਿਆ ਪੂਰਾ ਇਹ ਆਈ ਦਾ ਮੈਂ ਬਰਾਬਰ ਆ ਇਹ।
ਆਈ ਤੇ ਥੋੜੇ ਦੇਣਾ ਦੋ ਵਜੇ।
ਬਰਾਬਰ ਹੈ। ਅੱਛਾ,
ਦੇਖ ਲੈਂਦੇ ਆ।
ਰੇਸ ਘੱਟ ਰੱਖ, ਰੇਸ ਘੱਟ ਰੱਖ, ਬਸ ਚੱਲ
ਉਹ ਨਹੀਂ ਨਹੀਂ ਆਵੇ, ਬੰਦ ਕਰ ਬੰਦ ਕਰ।
ਥੋੜੀ। ਹਾਂ, ਕੁੜੀ ਵਾਲਾ ਗੇਅਰ
ਰਿਵਰਸ ਦਾ ਵੀ ਕਰਤਾ ਨਾ।
ਚੱਲ ਚੱਲ
ਜ਼ਿਆਦਾ ਨਾ ਨਹੀਂ, ਇਹਨੇ ਮੋਟਰ ਉਹ ਕਰ ਦੇਣੀ।
ਪੂਰੀ ਲਾਈਟ ਦੇਤਾ।
ਹਾਂ, ਥੋੜੀ ਵਧਾ ਦੇ। ਚੱਲ
ਚੱਲ ਵੀ
ਲੈ ਚੱਲ ਪਿਆ ਪੂਰੀ ਵਾਲਾ, ਪਾਸ ਆ ਜਨਰੇਟਰ, ਪਾਸ ਆ ਭਾਈ ਤੇਰੇ ਵਾਲਾ ਜਨਰੇਟਰ।
ਚੱਲ ਵੀ ਮੋੜ ਜਨਰੇਟਰ 'ਤੇ ਪਾਣੀ ਦਾ ਵਾਧਾ, ਟਰੈਕਟਰ ਉੱਪੜਦਾ ਹੀ ਹੁੰਦਾ ਇਹ, ਉੱਪੜਦਾ ਹੀ ਹੁੰਦਾ।
ਹਾਂ ਤੂੰ ਟਰੈਕਟਰ ਕਾਹਤੇ ਉੱਪੜਦਾ ਏ? ਹਾਂ ਹੈਂ ਨੱਚਦਾ ਹਾਂ
ਟਾਇਰ ਬੜਿਆਂ ਕਰਕੇ ਮਾਰਦਾ, ਮੈਂ ਕਹਿੰਦਾ ਵੀ ਲੈ ਆਵਾਂ ਬਾਈ, ਟਾਇਰ ਬੜਿਆਂ ਕਰਕੇ ਬੱਲਾਂ ਦਾ।
ਉਹ ਨੱਚਦਾ ਟਰੈਕਟਰ,
ਉਹ ਟਰੈਕਟਰ ਆਇਆ ਕਰਦਾ।
ਡਾਂਸ ਕਰਦਾ। ਉਹੀ ਤਾਂ ਮੈਂ ਪੂਰੀ ਨੂੰ ਕਹਿ ਕੇ ਹਟਿਆ,
ਪਾਣੀ
ਡਾਂਸ ਕਰਦਾ, ਟਾਇਰ ਬੜੇ ਕਰਕੇ ਨੱਚਦਾ।
ਪਾਣੀ ਵੀ ਡਾਂਗ ਵਾਂਗ ਮਾਰਿਆ ਤੇ ਤਾਂ ਬਾਹਰ ਕੱਢ ਗਏ।
ਹੂੰ ਜ਼ੋਰ ਲੱਗਦਾ ਭਾਈ। ਅੱਕੇ ਨੂੰ ਬਾਈ ਇੱਧਰ ਨੂੰ ਛੱਡ ਲੈ ਥੋੜਾ ਜਿਹਾ, ਤੂੰ ਮੈਕਸੀ ਆਈ ਛੱਡ ਲੋ। ਕੌਣ ਨੱਚਦਾ ਕਿੱਕਣਾ ਹੈ? ਟਾਈਮ ਤਾਂ ਕੁਛ ਨਹੀਂ ਲੱਗਦਾ ਬਾਈ ਭਰਨੇ ਨੂੰ। ਦੋਹਾਂ ਸਾਈਡ ਨੂੰ ਛੱਡਤਾ, ਰਾਜੇ ਬਾਈ ਵਾਲੀ ਸਾਈਡ ਨੂੰ ਵੀ ਛੱਡਤਾ ਬਾਈ। ਬਾਈ ਨੇ ਨਵੀਂ ਪਨੀਰੀ ਬੀਜੀ ਆ, ਉਧਰ ਨੂੰ ਵੀ ਛੱਡਤਾ। ਆਪਣਾ ਵੀ ਭਰ ਚੱਲਿਆ। ਬਾਕੀ ਨੱਕੇ ਖੋਲੇ ਪਏ ਤੇ ਬਾਈ, ਸਾਈਡਾਂ ਨੂੰ ਪਾਣੀ ਕੱਢਿਆ ਤਾਂ ਉਹ ਵੀ ਲਾ ਤੇ। ਉਧਰ ਵੀ ਵਿੱਕੀ ਬਾਈ ਵੀ ਤਿਆਰੀ ਕਰਦਾ।